ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ, ਬਹੁਤ ਵਧੀਆ ਜਾਣਕਾਰੀ ਲਈ ਵੀਡੀਓ ਲੈ ਕੇ ਆਇਆ। ਕਿ ਕੋਸ਼ਿਸ਼ ਕਰੋ ਕਿ ਜਿੰਨੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਵੀ ਲੋਕਾਂ ਦਾ ਫਾਇਦਾ ਹੋ ਸਕੇ ਹਨਾ ਇਸ ਚੀਜ਼ ਤੋਂ। ਦੋਸਤੋ, ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਵੀ ਆਪਾਂ ਉਲਟੀ ਬਾਰੇ, ਵੋਮਟਿੰਗ ਬਾਰੇ ਲਿਖਿਆ ਹੋਇਆ ਹਨਾ, ਵੀ ਜੇ ਉਲਟੀ ਆਵੇ ਤਾਂ ਇਹ ਕੰਮ ਨਹੀਂ ਕਰਨਾ ਚਾਹੀਦਾ। ਗੱਲ ਇਸ ਤਰ੍ਹਾਂ ਵੀ ਜਦੋਂ ਕਦੇ ਸਾਨੂੰ ਉਲਟੀ ਹੁੰਦੀ ਹੈ, ਮੰਨ ਲਓ ਅਸੀਂ ਆਪਣੇ ਕਮਰੇ 'ਚ ਬੈਠੇ ਹਾਂ ਜਾਂ ਆਪਣੇ ਦਫ਼ਤਰ ਵਿੱਚ ਦਫ਼ਤਰ ਵਿੱਚ ਬੈਠੇ ਹਾਂ, ਕੰਮ ਕਰਦੇ ਹਾਂ ਹਨਾ, ਤਾਂ ਆਪਾਂ ਕੀ ਕਰਦੇ ਹਾਂ? ਕਈ ਵਾਰੀ ਉਲਟੀ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਨੂੰ ਜਿਹੜੀ ਵੋਮਿਟ ਆ ਰਹੀ ਹੈ ਵੀ ਸਾਡਾ ਅਹ, ਸਾਡਾ ਕਾਰਪੇਟ ਨਾ ਗੰਦਾ ਹੋ ਜੇ, ਸਾਡਾ ਬੈੱਡ ਨਾ ਗੰਦਾ ਹੋ ਜੇ। ਆਪਾਂ ਮੂੰਹ ਤੇ ਹੱਥ ਰੱਖ ਲੈਂਦੇ ਹਾਂ, ਜਾਂ ਬੱਚਾ ਜਾਂ ਅਹ, ਕੋਈ ਸਿਆਣਾ ਵੀ ਆ ਹਨਾ, ਤਾਂ ਭੱਜ ਕੇ ਆਪਾਂ ਵਾਸ਼ਰੂਮ ਵੱਲ ਨੂੰ ਜਾਂਦੇ ਹਾਂ ਵੀ ਆਪਾਂ ਉੱਥੇ ਉਲਟੀ ਜਾ ਕੇ ਕਰ ਦਿੰਦੇ ਹਾਂ ਹਨਾ, ਵੀ ਵੀ ਉੱਥੇ ਗੰਦਾ ਨਾ ਹੋ ਜੇ ਸਾਡਾ ਬੈੱਡ ਜਾਂ ਸਾਡਾ ਕਾਰਪੇਟ ਜਾਂ ਸਾਡਾ ਫਰਸ਼ ਹਨਾ। ਦੋਸਤੋ, ਇਹ ਗਲਤੀ ਕਦੇ ਵੀ ਭੁੱਲ ਕੇ ਨਾ ਕਰਿਓ, ਕਿਉਂਕਿ ਜਿਹੜੀ ਉਲਟੀ, ਜਿਹੜੀ ਵੋਮਿਟਿੰਗ ਸਾਨੂੰ ਬਾਹਰ ਆ ਰਹੀ ਆ, ਉਹ ਇੱਕ ਤਰ੍ਹਾਂ ਦੀ ਜ਼ਹਿਰ ਹੁੰਦੀ ਹੈ ਜਿਹੜੀ ਸਾਡੇ ਸਰੀਰ ਦੇ ਅੰਦਰ ਹੁੰਦੀ ਹੈ। ਸਾਡਾ ਸਰੀਰ ਉਹਨੂੰ ਐਕਸੈਪਟ ਨਹੀਂ ਕਰਦੇ, ਇਸ ਲਈ ਉਹ ਚੀਜ਼ ਬਾਹਰ ਹੁੰਦੀ ਹੈ। ਜੇ ਅਸੀਂ ਉਹਨੂੰ ਰੋਕਦੇ ਹਾਂ ਤਾਂ ਉਹ ਜਿਹੜੀ ਉਲਟੀ, ਉਹ ਜੋ ਵੋਮਿਟ ਹੁੰਦੀ ਹੈ, ਉਹ ਸਾਡੇ ਸਾਹ ਦੀ ਨਾਲੀ ਵਿੱਚ ਜਾ ਸਕਦੀ ਹੈ। ਇਦਾਂ ਦੇ ਚਾਂਸ ਹੋ ਚੁੱਕੇ ਨੇ ਤੇ ਸਾਹ ਦੀ ਨਾਲੀ ਵਿੱਚ ਜਾਣ ਕਰਕੇ ਸਾਹ ਵੀ ਰੁਕ ਜਾਂਦਾ ਹੈ ਤੇ ਬੰਦੇ ਦੀ ਡੈਥ ਵੀ ਹੋ ਜਾਂਦੀ ਆ। ਸੋ ਕਿਰਪਾ ਕਰਕੇ ਜਦੋਂ ਵੀ ਕਦੇ ਵੋਮਿਟ ਆਵੇ, ਉਲਟੀ ਆਵੇ, ਤਾਂ ਉਹਨੂੰ ਰੋਕਣ ਦੀ ਕੋਸ਼ਿਸ਼ ਨਾ ਕਰੋ, ਉਸੇ ਟਾਈਮ ਉਹਨੂੰ ਕਰ ਦਿਆ ਕਰੋ। ਸੋ ਇਸ ਵੀਡੀਓ ਨੂੰ ਜਿੰਨਾ ਵੱਧ ਤੋਂ ਵੱਧ ਹੋ ਸਕੇ ਸ਼ੇਅਰ ਕਰੋ ਤਾਂ ਕਿ ਹੋਰਾਂ ਤੱਕ ਵੀ ਇਹ ਗੱਲ ਪਹੁੰਚ ਸਕੇ। Thank you very much. Sat Sri ਅਕਾਲ ਜੀ।